ਦੋਸਤੋ, ਜਿੱਥੇ ਇਸ ਵਾਰ ਭਾਰੀ ਬਰਸਾਤਾਂ ਦੇ ਕਾਰਨ ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਕਾਫੀ ਵੱਡਾ ਏਰੀਆ ਜਿਹੜਾ ਹੈ ਉਹ ਨੁਕਸਾਨਿਆ ਗਿਆ, ਵੱਡੀ ਪੱਧਰ 'ਤੇ ਵੱਖ-ਵੱਖ ਫਸਲਾਂ ਦੇ ਨਾਲ ਨਾਲ ਝੋਨੇ ਦਾ ਵੀ ਨੁਕਸਾਨ ਹੋਇਆ। ਉੱਥੇ ਹੀ ਭਾਰੀ ਬਾਰਿਸ਼ ਦੇ ਚੱਲਦਿਆਂ ਹੀ ਝੋਨੇ ਦੀਆਂ ਵੱਖ-ਵੱਖ ਬਿਮਾਰੀਆਂ ਦੀ ਜਕੜ ਦੇ ਵਿੱਚ ਫਸਲ ਲਗਾਤਾਰ ਲੰਬੇ ਸਮੇਂ ਲਈ ਆਈ ਰਹੀ, ਜਿਨ੍ਹਾਂ ਦੇ ਵਿੱਚੋਂ ਮੁੱਖ ਤੌਰ 'ਤੇ ਹਲਦੀ ਰੋਗ ਉਸ ਸਮੇਂ ਦੇ ਦੌਰਾਨ ਕਾਫੀ ਜ਼ਿਆਦਾ ਵੱਡੇ ਏਰੀਏ ਦੇ ਵਿੱਚ ਪਣਪਿਆ ਅਤੇ ਇਸ ਦਾ ਜਿਹੜਾ ਨੁਕਸਾਨ ਹੈ ਉਹ ਵੀ ਹੁਣ ਕਿਸਾਨਾਂ ਨੂੰ ਝੱਲਣਾ ਪੈਣਾ। ਜਿਵੇਂ ਤੁਸੀਂ ਇੱਕ ਤਸਵੀਰ ਵੀ ਨਾਲ ਇਹ ਵੇਖ ਰਹੇ ਹੋ, ਜਿਸ ਟਾਈਮ ਝੋਨੇ ਦੀ ਕਟਾਈ ਕੀਤੀ ਜਾ ਰਹੀ ਹੈ ਤਾਂ ਹਲਦੀ ਦੀਆਂ ਗੱਠੀਆਂ ਦੇ ਵਿੱਚੋਂ ਨਿਕਲ ਰਿਹਾ ਧੂੜਾ ਜਿਹੜਾ ਉਹ ਉੱਡ ਰਿਹਾ ਪੀਲੇ ਰੰਗ ਦਾ। ਸੋ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਸ ਵਾਰ ਕਿੰਨੀ ਵੱਡੀ ਪੱਧਰ 'ਤੇ ਝੋਨੇ ਦੇ ਇਸ ਰੋਗ ਨੇ ਇਸ ਨੂੰ ਆਪਣੀ ਕਲਾਵੇ ਦੇ ਵਿੱਚ ਲਿਆ ਅਤੇ ਜਿਹਦਾ ਕਿਸਾਨਾਂ ਨੂੰ ਵੱਡੇ ਤੌਰ 'ਤੇ ਜਿਹੜਾ ਮੁੱਖ ਤੌਰ 'ਤੇ ਨੁਕਸਾਨ ਝੱਲਣਾ ਪੈਣਾ, ਕਿਉਂਕਿ ਜਦੋਂ ਵੀ ਵਪਾਰੀ, ਬੇਸ਼ੱਕ ਇਹਦੀ ਸਰਕਾਰੀ ਬੋਲੀ ਹੋਵੇਗੀ ਮੋਟੇ ਝੋਨੇ ਦੀ, ਪਰ ਫਿਰ ਵੀ ਜਿੱਥੇ ਇਸ ਰੋਗ ਦੇ ਕਾਰਨ ਪਰੇਸ਼ਾਨੀ ਆਉਂਦੀ ਹੈ, ਉੱਥੇ ਜਿਹੜੇ ਠੱਗ ਕਿਸਮ ਦੇ ਲੋਕ ਨੇ ਉਹ ਪਹਿਲਾਂ ਹੀ ਕਿਸਾਨੀ ਨੂੰ ਠੱਗਣ ਦੀ ਤਿਆਰੀ ਦੇ ਵਿੱਚ ਰਹਿੰਦੇ ਨੇ। ਸੋ ਇਸ ਦੇ ਚੱਲਦੇ ਹੀ ਹੋ ਸਕਦਾ ਕਿਤੇ ਫਸਲ ਦੇ ਵਿੱਚ ਕੁਛ ਰੇਟ ਘੱਟ ਦਿੱਤਾ ਜਾਵੇ, ਜਾਣੀ ਕੱਟ ਲਾਇਆ ਜਾਵੇ, ਅਤੇ ਇਸ ਦੇ ਨਾਲ ਨਾਲ ਜਿਹੜੀ ਖੱਜਲ ਖੁਆਰੀ ਹੈ ਉਹ ਵੀ ਕਾਫੀ ਜ਼ਿਆਦਾ ਹੋ ਸਕਦੀ ਹੈ। ਹੁਣ ਜੇਕਰ ਗੱਲ ਕਰੀਏ ਇਸ ਰੋਗ ਦੀ ਰੋਕਥਾਮ ਦੀ, ਤਾਂ ਕਈ ਕਿਸਾਨ ਵੀਰ ਜਦੋਂ ਆਪਣੇ ਖੇਤ ਦੇ ਵਿੱਚ ਹਲਦੀ ਦੀਆਂ ਗੱਠੀਆਂ ਬਣੀਆਂ ਵੇਖਦੇ ਨੇ ਮੁੰਜਰਾਂ ਦੇ ਵਿੱਚ, ਤਾਂ ਉਹ ਫਿਰ ਭੱਜਦੇ ਨੇ ਸਪਰੇਅ ਕਰਨ ਵਾਸਤੇ ਕਿ ਕੋਈ ਨਾ ਕੋਈ ਸਪਰੇਅ ਕਰ ਲਈ, ਅਤੇ ਅੱਗੋਂ ਬਹੁਤੇ ਦੁਕਾਨਦਾਰ ਵੀ ਜਿਹੜੇ ਨੇ ਉਹਨਾਂ ਨੂੰ ਸਪਰੇਅ ਦੇ ਦਿੰਦੇ ਨੇ ਕਿ ਭਾਈ ਇਹ ਤੁਸੀਂ ਸਪਰੇਅ ਕਰੋ ਅਤੇ ਰੁਕ ਜਾਏਗਾ ਰੋਗ। ਪਰ ਦੱਸ ਦਈਏ ਕਿ ਇਸ ਰੋਗ ਦਾ ਸਹੀ ਹੱਲ ਜਿਹੜਾ, ਜੇਕਰ ਮੌਸਮ ਸਾਫ਼ ਸੁਥਰਾ ਹੋਵੇ, ਸਾਫ਼ ਸੁਥਰੇ ਮੌਸਮ ਦੇ ਦੌਰਾਨ ਫਿਰ ਜੇਕਰ ਜਦੋਂ ਗੋਭ ਭਰ ਚੁੱਕੀ ਹੁੰਦੀ ਹੈ, ਕਿਤੇ ਕਿਤੇ ਕੋਈ ਮੁੰਜਰ ਨਿਕਲਣ ਦੀ ਤਿਆਰੀ ਕਰਨ ਲੱਗਦੀ ਹੈ, ਉਸ ਵਕਤ ਆਪਾਂ ਕਾਪਰ ਦੀ ਸਪਰੇਅ ਕਰਨੀ ਹੁੰਦੀ ਹੈ। ਸੋ ਇਸ ਵਾਰ ਕਿਉਂਕਿ ਬਰਸਾਤਾਂ ਦੇ ਕਾਰਨ ਕਿਸਾਨ ਮਜਬੂਰੀ ਵੱਸ ਇਹ ਕੰਮ ਕਰ ਹੀ ਨਹੀਂ ਸਕੇ, ਕਿਉਂਕਿ ਮੀਂਹ ਦੇ ਵਿੱਚ ਸਪਰੇਅ ਕਰਨੀ ਮੁਸ਼ਕਲ ਹੈ। ਇਸ ਦੇ ਨਾਲ ਨਾਲ ਭਾਰੀ ਬਰਸਾਤਾਂ ਹੋਈਆਂ ਨੇ, ਹੇਠਾਂ ਖੇਤਾਂ ਦੇ ਵਿੱਚ ਬਹੁਤ ਕਹਿ ਲਈਏ ਪਾਣੀ ਜਿਹੜਾ ਵੱਡੀ ਮਾਤਰਾ ਦੇ ਵਿੱਚ ਰੁਕਿਆ ਰਿਹਾ, ਖੜ੍ਹਾ ਰਿਹਾ, ਸੋ ਸਪਰੇਅ ਕਰਨੀ ਸੰਭਵ ਨਹੀਂ ਸੀ। ਅਤੇ ਜਿਹੜੇ ਕਿਸੇ ਕਿਸਾਨ ਨੇ ਸਹੀ ਸਮੇਂ 'ਤੇ ਸਪਰੇਅ ਕਰਨ ਦੇ ਵਿੱਚ ਕਾਮਯਾਬ ਹੋ ਗਿਆ, ਜਿਵੇਂ ਕਿਸੇ ਭਾਗ ਦੇ ਵਿੱਚ ਉਚਾਈ ਦੇ ਉੱਪਰ ਝੋਨਾ ਸੀ ਜਾਂ ਇੱਕ ਦੋ ਦਿਨ ਸੂਰਜ ਨਿਕਲਿਆ, ਮੌਸਮ ਸਾਫ਼ ਰਿਹਾ, ਤਾਂ ਉੱਥੇ ਹੋ ਸਕਦਾ ਮਾਮੂਲੀ ਇਸ ਦੀ ਰੋਕਥਾਮ ਹੋਈ ਹੋਵੇ, ਨਹੀਂ ਤਾਂ ਵੱਡੀ ਪੱਧਰ 'ਤੇ ਇਹ ਰੋਗ ਨੇ ਨੁਕਸਾਨ ਕੀਤਾ ਹੋਵੇਗਾ। ਅਤੇ ਇਸ ਦੇ ਨਾਲ ਨਾਲ ਜਿਹੜੀਆਂ ਹਾਈਬ੍ਰਿਡ ਕਿਸਮਾਂ ਕਹੀਆਂ ਜਾਂਦੀਆਂ ਨੇ ਝੋਨੇ ਦੀਆਂ, ਉਹਨਾਂ ਨੂੰ ਤਾਂ ਇਹ ਖਾਸ ਕਰਕੇ ਇਹ ਰੋਗ ਪੈਂਦਾ ਹੀ ਪੈਂਦਾ। ਜਿਵੇਂ ਕਿ ਅਸੀਂ ਆਪਣੇ ਇੱਕ ਤਜਰਬੇ ਦੇ ਆਧਾਰ 'ਤੇ ਗੱਲ ਕਰ ਰਹੇ ਹਾਂ, ਹੋ ਸਕਦਾ ਕੁਛ ਵਰਾਇਟੀਆਂ ਹੁਣ ਜਿਹੜੀਆਂ ਇਸ ਦੀ ਲਪੇਟ ਦੇ ਵਿੱਚ ਨਾ ਆਉਂਦੀਆਂ ਹੋਣ, ਪਰ ਜ਼ਿਆਦਾਤਰ ਇਹ ਵਰਾਇਟੀਆਂ ਜਿਹੜੀਆਂ ਨੇ ਹਾਈਬ੍ਰਿਡ ਕਹੀਆਂ ਜਾਂਦੀਆਂ ਨੇ, ਇਹ ਇਸ ਰੋਗ ਤੋਂ ਗ੍ਰਸਤ ਹੋ ਜਾਂਦੀਆਂ ਨੇ। ਅਤੇ ਅਖੀਰ ਦੇ ਉੱਪਰ ਹਾਈਬ੍ਰਿਡ ਕਿਸਮਾਂ ਦੇ ਵਿੱਚ ਇੱਕ ਹੋਰ ਵੀ ਸਮੱਸਿਆ ਆਉਂਦੀ ਹੈ ਕਿ ਇੱਕਦਮ ਜਦੋਂ ਤੇਲਾ ਪੈਂਦਾ, ਕਾਲਾ ਤੇਲਾ, ਤਾਂ ਇਹ ਫਸਲਾਂ ਉਸ ਦੇ ਕਾਰਨ ਡਿੱਗ ਵੀ ਜਾਂਦੇ ਨੇ, ਜਿਹੜੀ ਕਿ ਕਟਾਈ ਕਰਨ ਵੇਲੇ ਮੁਸ਼ਕਲ ਹੁੰਦੀ ਹੈ।